ਨਮਸਕਾਰ, Insaaf ki awaaz ਤੋਂ ਵਿਕਾਸ ਕੁਮਾਰ ਮਲਹੋਤਰਾ ਸਾਰੇ ਦਰਸ਼ਕਾਂ ਦਾ ਸਵਾਗਤ ਕਰਦਾ ਹੈ। ਅੱਜ ਮਿਤੀ ਸੋਲਾਂ ਅਗਸਤ ਦੋ ਹਜ਼ਾਰ ਪੱਚੀ, ਅੱਜ ਅਸੀਂ ਵਿਕਾਸ ਬਸਤੀ, ਜੋ ਕਿ ਸ਼ੂਗਰ ਮਿਲ ਦੇ ਨੇੜੇ ਪਨਿਆੜ ਦੇ ਵਿੱਚ ਸਥਿਤ ਹੈ, ਅੱਜ ਇੱਕ ਚਰਚ ਦੇ ਮਸਲੇ ਦੇ ਵਿੱਚ ਅਸੀਂ ਉੱਥੇ ਗਏ। ਸਾਨੂੰ ਪਾਸਟਰ ਇੱਕ ਉੱਥੇ ਜੋ ਸੇਵਾ ਕਰਦੇ ਨੇ, ਪਾਸਟਰ ਯਕੂਬ, ਉਹਨਾਂ ਨੇ ਐਪਲੀਕੇਸ਼ਨ ਦਿੱਤੀ ਕਿ ਦੋ ਹਜ਼ਾਰ ਤੇਰਾਂ ਤੋਂ ਪਿੰਡ ਦੇ ਵਸਨੀਕਾਂ ਨੇ, ਪੰਚਾਇਤ ਨੇ ਉਹਨਾਂ ਨੂੰ ਪੰਜ ਮਰਲੇ ਦਾ ਪਲਾਟ, ਜੋ ਕਿ ਗੁਰਦੁਆਰਾ ਸਾਹਿਬ ਦੇ ਨਾਲ ਲੱਗਦਾ ਹੈ, ਚਰਚ ਲਗਾਉਣ ਵਾਸਤੇ, ਚਰਚ ਬਣਾਉਣ ਵਾਸਤੇ ਦਿੱਤਾ ਔਰ ਦੋ ਹਜ਼ਾਰ ਤੇਰਾਂ ਤੋਂ ਬਹੁਤ ਅੱਛੀ ਸੇਵਾ ਨਿਭਾ ਰਹੇ ਨੇ। ਅਸੀਂ ਤੁਹਾਨੂੰ ਅੱਗੇ ਖਬਰ ਸਾਰੀ ਦਿਖਾਵਾਂਗੇ। ਲੇਕਿਨ ਗੱਲ ਕੀ ਹੈ ਕਿ ਹੁਣ ਕੋਈ ਪੰਦਰਾਂ ਵੀਹ ਦਿਨ ਤੋਂ ਉਹਨਾਂ ਨੇ ਉੱਥੇ ਕੰਮ ਸਟਾਰਟ ਕੀਤਾ ਸੀ ਚਰਚ ਨੂੰ ਪੱਕਾ ਕਰਨ ਦਾ, ਲੇਕਿਨ ਕੁਝ ਸ਼ਰਾਰਤੀ ਵਿਅਕਤੀ ਜੋ ਪਿੰਡ ਦੇ ਨੇ, ਉਹਨਾਂ ਨੇ ਉਹ ਕੰਮ ਜਿਹੜਾ ਹੈ ਉਹ ਬੰਦ ਕਰਵਾ ਦਿੱਤਾ ਹੈ। ਅਸੀਂ ਉਹ ਤੁਹਾਨੂੰ ਪੂਰੀ ਖਬਰ ਦੱਸਾਂਗੇ, ਦਿਖਾਵਾਂਗੇ ਔਰ ਤੁਸੀਂ ਆਪਣੇ ਕਮੈਂਟ ਦੇ ਜ਼ਰੀਏ ਸਾਨੂੰ ਦੱਸਿਓ ਕਿ ਕਿਸ ਤਰ੍ਹਾਂ ਹੋਣਾ ਚਾਹੀਦਾ ਹੈ। Insaaf ki awaaz ਤੋਂ ਵਿਕਾਸ ਕੁਮਾਰ ਮਲਹੋਤਰਾ, ਨਮਸਕਾਰ। ਨਮਸਕਾਰ, Insaaf ki awaaz ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਜੈ ਭਾਰਤ ਮਾਤਾ, ਜੈ ਪੰਜਾਬ ਸਰਕਾਰ, ਜੈ ਮਸੀਹ ਦੀ। ਅੱਜ ਜਨਮ ਅਸ਼ਟਮੀ ਦਾ ਦਿਹਾੜਾ, ਬਹੁਤ ਵਧੀਆ ਦਿਨ ਹੈ ਅੱਜ, ਬੜਾ ਸ਼ੁਭ ਦਿਹਾੜਾ ਹੈ ਅੱਜ। ਲੇਕਿਨ ਅੱਜ ਛੋਟੀ ਜਿਹੀ ਇੱਕ ਪ੍ਰੋਬਲਮ ਹੋ ਗਈ ਹੈ ਕਿ ਮਾਨਯੋਗ ਪਾਸਟਰ ਸਾਹਿਬ, ਪਾਸਟਰ ਯਕੂਬ ਜੀ, ਇਹ ਸਾਡੇ ਕੋਲ ਦਫ਼ਤਰ ਆਏ ਸਨ ਔਰ ਇਹਨਾਂ ਨੇ ਆਪਣੀ ਗੱਲਬਾਤ ਸਾਨੂੰ ਦੱਸੀ ਹੈ ਕਿ ਇਹ ਦੋ ਹਜ਼ਾਰ ਤੇਰਾਂ ਤੋਂ ਇਹ ਜਿਹੜੀ ਚਰਚ ਹੈ, ਇੱਥੇ ਸੇਵਾ ਕਰਦੇ ਆ ਰਹੇ ਨੇ ਔਰ ਇਹ ਜਿਹੜੀ ਜਗ੍ਹਾ ਹੈ, ਇਹ ਪਿੰਡ ਦੇ ਵਸਨੀਕਾਂ ਨੇ, ਪਿੰਡ ਦੇ ਉਸ ਟਾਈਮ ਦੇ ਮੌਜੂਦਾ ਸਰਪੰਚ ਨੇ ਇਹਨਾਂ ਨੂੰ ਚਰਚ ਬਣਾਉਣ ਵਾਸਤੇ ਦਿੱਤੀ ਸੀ। ਪਿੰਡ ਦੇ ਬੰਦੇ ਨੇ, ਕੁਝ ਦਾਨੀ ਪੁਰਸ਼ ਵੀ ਨੇ ਇੱਥੇ, ਜਿਨ੍ਹਾਂ ਨੇ ਬੜੇ ਅੱਛੇ ਦਿਲ ਦੇ ਮਾਲਕ ਨੇ ਔਰ ਇੱਕ ਦਾਨੀ ਪੁਰਸ਼ਾਂ ਤੁਹਾਨੂੰ ਹੁਣੇ ਮਿਲਾਨੇ ਅਸੀਂ। ਆਓ ਭਾਈ ਸਾਹਿਬ, ਕੀ ਨਾਂ ਜੀ ਆਪਣਾ ਭਾਜੀ?
ਰਮੇਸ਼ ਕੁਮਾਰ।
ਰਮੇਸ਼ ਕੁਮਾਰ ਜੀ, ਇਹ ਰਮੇਸ਼ ਕੁਮਾਰ ਜੀ ਨੇ ਇਸੇ ਪਿੰਡ ਦੇ ਵਸਨੀਕ ਹੋ। ਇਹ ਗੇਟ ਤੁਸੀਂ ਦਾਨ ਕੀਤਾ ਹੈ? ਆ, ਬਹੁਤ ਵਧੀਆ, ਇਹਨਾਂ ਨੇ ਇਹ ਸੇਵਾ ਨਿਭਾਈ ਹੈ ਕਿ ਪ੍ਰਮਾਤਮਾ ਦੇ ਘਰ ਦੇ ਵਿੱਚ ਗੇਟ ਇਹਨਾਂ ਨੇ ਜਿਹੜਾ ਵਾ ਆਪਣੇ ਵੱਲੋਂ ਤੁਸੀਂ ਦਿੱਤਾ ਹੈ, ਆਪਣੇ ਵੱਲੋਂ ਦਿੱਤਾ ਜੀ। ਇਹ ਪਾ- ਇਹ ਕਦੋਂ ਦੀ ਸੇਵਾ ਕਰਦੇ ਆ ਰਹੇ ਇੱਥੇ?
ਇਹ ਜੀ ਆਪਣੇ ਪਿੰਡ ਦੇ ਵਸਨੀਕ ਆ ਤੇ ਇੱਥੇ ਸੇਵਾ ਇਹ ਆਪਣੇ ਚਰਚ ਲਾਉਂਦੇ ਰਹੇ ਆ ਤੇ ਏਦਾਂ ਬਾਕੀ ਜਗ੍ਹਾ ਸੀ ਤੇ ਉਦੋਂ ਲਾਉਂਦੇ ਰਹੇ ਤੇ ਆਪਣੇ ਚਰਚ।
ਚਰਚ ਲਾਉਂਦੇ। ਅੱਛਾ, ਮਤਲਬ ਕਿ ਖਾਲੀ ਜਗ੍ਹਾ ਦੇ ਵਿੱਚ ਵੀ ਇਹ ਸੇਵਾ ਕਰਦੇ ਰਹੇ ਨੇ।
ਹਾਂਜੀ।
ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ। ਔਰ ਹੁਣ ਵੀ ਸੇਵਾ ਕਰਦੇ ਆ ਰਹੇ ਨੇ?
ਹਾਂਜੀ ਹਾਂਜੀ।
ਬਹੁਤ ਵਧੀਆ ਗੱਲ, ਬਹੁਤ ਵਧੀਆ, ਬਹੁਤ ਅੱਛੀ ਗੱਲ ਹੈ ਰਮੇਸ਼ ਜੀ, ਬਹੁਤ ਅੱਛਾ ਕੰਮ ਕੀਤਾ। ਪਰਮਾਤਮਾ ਤੁਹਾਨੂੰ ਹੋਰ ਵੀ ਤੁਹਾਨੂੰ ਵਧਾਵੇ। ਆਓ ਬਾਊ ਜੀ, ਕੀ ਨਾਂ ਜੀ ਬਾਊ ਜੀ ਆਪਣਾ?
ਮੇਰਾ ਨਾਮ ਜਨਕਰਾਜ ਜੀ।
ਜਨਕਰਾਜ ਜੀ, ਇਸੇ ਪਿੰਡ ਦੇ ਵਸਨੀਕ ਹੋ?
ਹਾਂਜੀ, ਬਸਤੀ ਵਿਕਾਸ ਨਗਰ ਪਨਿਆੜ ਤੋਂ ਜੀ।
ਅੱਛਾ ਜੀ, ਜਨਕਰਾਜ ਜੀ, ਮੈਂ ਤੁਹਾਨੂੰ ਇੱਕੋ ਗੱਲ ਪੁੱਛਣੀ ਹੈ ਕਿ ਇਹ ਜਿਹੜੀ ਚਰਚ ਹੈ, ਇਹ ਸੇਵਾ ਇੱਥੇ ਕਰਦੇ ਆ ਰਹੇ ਨੇ?
ਇਹ ਬਚਪਨ ਤੋਂ ਇੱਥੋਂ ਸ਼ੁਰੂ ਤੋਂ ਇਹਨੂੰ ਇੰਨੀ ਲਗਨ ਸੀ ਜੀ ਤੇ ਪ੍ਰਭੂ ਦੇ ਨਾਮ ਵਿੱਚ ਜੁੜੇ ਦੇ ਨੇ।
ਇੱਧਰ ਆਓ। ਅੱਛਾ ਅੱਛਾ, ਤੁਸੀਂ ਇੱਧਰ ਆਓ। ਵੈਰੀ ਗੁੱਡ ਜੀ, ਵੈਰੀ
ਇਹ ਬਿਲਕੁਲ ਬੱਚਾ ਠੀਕ ਠਾਕ ਆ। ਅਸੀਂ ਵੀ ਇਹਦਾ ਸੁਣਦੇ ਰਹਿੰਦੇ ਹਾਂ ਗਿਆਨ ਜੋ ਵੀ ਸਾਨੂੰ ਆਉਂਦਾ, ਤੇ ਇਸ ਕਰਕੇ ਸ਼ੁਰੂ ਤੋਂ ਬੱਚਾ ਲੱਗਾ।
ਵੈਰੀ ਗੁੱਡ, ਬਹੁਤ ਵਧੀਆ।
ਅਸੀਂ ਵੀ ਇਹ ਚਾਹੁੰਦੇ ਹਾਂ ਕਿ ਇਹੋ ਹੀ ਬੱਚਾ ਸਾਡੀ ਇੱਥੇ ਸਾਨੂੰ ਸ਼ਬਦ ਜਿਹੜਾ ਸੁਣਾਉਂਦਾ ਰਹੇ।
ਹਾਂ, ਜਨਕ ਰਾਜ ਜੀ ਦਾ ਕਹਿਣਾ ਹੈ ਕਿ ਪਾਸਟਰ ਯਕੂਬ ਜੀ ਬੜੀ ਅੱਛੀ ਸੇਵਾ ਨਿਭਾ ਰਹੇ ਨੇ ਔਰ ਇਹ ਸ਼- ਬਚਪਨ ਤੋਂ ਹੀ ਪ੍ਰਭੂ ਦੇ ਨਾਲ ਜੁੜੇ ਹੋਏ ਨੇ ਔਰ ਦੋ ਹਜ਼ਾਰ ਤੇਰਾਂ ਤੋਂ ਐਸੇ ਚਰਚ ਦੀ ਸੇਵਾ ਕਰ ਰਹੇ ਨੇ ਜੀ ਇਹ?
ਹਾਂਜੀ, ਇਸੇ ਚਰਚ ਤੋਂ ਸੇਵਾ
ਇਸੇ ਚਰਚ ਵਿੱਚ ਸੇਵਾ ਕਰ ਰਹੇ ਨੇ। ਜਿਸ ਤਰ੍ਹਾਂ ਕਿ ਜਨਕ ਰਾਜ ਜੀ ਨੇ ਕਿਹਾ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਦੇ ਪ੍ਰਵਚਨ ਜਿਹੜੇ ਨੇ ਉਹ ਸਾਨੂੰ ਅੱਗੇ ਵੀ ਸੁਣਨ ਨੂੰ ਮਿਲਣ ਤੇ ਕਈ ਲੋਕ ਇੱਥੇ ਜਿਹੜੇ ਨੇ ਉਹ ਨਸ਼ਿਆਂ ਤੋਂ ਵੀ ਛੁਟਕਾਰਾ ਪਾਇਆ, ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਹੈ, ਕਈ ਬਿਮਾਰੀਆਂ ਤੋਂ ਵੀ ਠੀਕ ਹੁੰਦੇ ਨੇ।
ਸੁਣਦੇ ਰਹੇ।
ਅਸੀਂ ਹੋਰ ਵੀ ਬੰਦਿਆਂ ਨਾਲ ਗੱਲ ਕਰਾਂਗੇ। ਹਾਂਜੀ ਭਾਜੀ, ਕੀ ਨਾਂ ਜੀ ਬਾਊ ਜੀ ਆਪਣਾ?
ਹਾਂਜੀ, ਜੋਗਿੰਦਰ ਮਸੀਹ।
ਹਾਂਜੀ, ਜੋਗੇ ਕੀ ਨਾਂ ਜੀ?
ਜੋਗਿੰਦਰ ਮਸੀਹ।
ਜੋਗਿੰਦਰ ਮਸੀਹ। ਜੋਗਿੰਦਰ ਮਸੀਹ ਜੀ, ਐਸੇ ਪਿੰਡ ਦੇ ਵਸਨੀਕ ਹੋ?
ਹਾਂਜੀ।
ਅੱਛਾ ਜੋਗਿੰਦਰ ਜੀ, ਮੈਂ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ, ਇਹ ਪਾਸਟਰ ਯਕੂਬ ਹੋਰੀ ਇਹ ਕਦੋਂ ਦੀ ਸੇਵਾ ਕਰ ਰਹੇ ਇੱਥੋਂ?
ਇਹ ਤੋਂ ਦੋ ਹਜ਼ਾਰ ਤੇਰਾਂ ਤੋਂ ਕਰ ਰਹੇ ਜੀ।
ਹਾਂਜੀ, ਦੋ ਹਜ਼ਾਰ ਤੇਰਾਂ ਤੋਂ ਐਸੇ ਚਰਚ 'ਚ ਸੇਵਾ ਕਰ ਰਹੇ ਨੇ।
ਹਾਂਜੀ।
ਕੋਈ ਤੁਹਾਨੂੰ ਇਹਨਾਂ ਨਾਲ ਕੋਈ ਪਰੇਸ਼ਾਨੀ, ਕੋਈ ਦੁੱਖ?
ਨਹੀਂ ਜੀ, ਕੋਈ ਪਤਾ ਨਹੀਂ।
ਤੁਸੀਂ ਚਾਹੁੰਦੇ ਹੋ ਕਿ ਇਹ ਅੱਗੇ ਇਸ ਚਰਚ ਨੂੰ ਸੇਵਾ ਨਿਭਾਏ?
ਅਸੀਂ ਕਹਿੰਦੇ ਚਰਚ ਬਣੇ ਸਾਡੇ ਪਿੰਡ ਦਾ ਜੀ।
ਠੀਕ ਹੈ ਜੀ, ਤੁਸੀਂ ਚਾਹੁੰਦੇ ਹੋ ਕਿ ਇਹ ਚਰਚ ਬਣੇ ਔਰ ਸੇਵਾਦਾਰ ਇਹੀ ਹੋਣ?
ਹਾਂਜੀ। ਹਾਂਜੀ, ਸੇਵਾ ਇਹੋ ਹੀ ਹੋਣਗੇ।
ਬਹੁਤ ਵਧੀਆ ਜੀ, ਬਹੁਤ ਵਧੀਆ ਇਹਨਾਂ ਨੇ ਗੱਲ ਕੀਤੀ ਹੈ। ਆਓ ਭੈਣ ਜੀ, ਤੁਸੀਂ ਵੀ ਆ ਜਾਓ। ਆਜੋ ਭੈਣ ਜੀ, ਇੱਕ ਮਿੰਟ ਆਜੋ, ਆਜੋ ਆਜੋ ਆਜੋ। ਆਓ ਭੈਣ ਜੀ, ਪਿੰਡ ਦੇ ਬੰਦਿਆਂ ਦਾ ਮੌਜੂਦ ਇੱਥੇ ਜਿਹੜੇ ਨੇ ਜਿਨ- ਜਿ- ਜਿਨ੍ਹਾਂ ਨੂੰ ਪ੍ਰਵਚਨ ਮਿਲਦਾ ਹੈ, ਉਹਨਾਂ ਦੇ ਅਸੀਂ ਉਹਨਾਂ ਨਾਲ ਗੱਲਬਾਤ ਕਰਨੀ ਆ। ਆਜੋ ਭੈਣ ਜੀ, ਆਜੋ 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 ਭੈਣ ਜੀ, ਕੋਈ ਗੱਲ ਨਹੀਂ। ਪ੍ਰਮਾਤਮਾ ਦਾ ਘਰ ਹੈ, ਅੱਜ ਪ੍ਰਮਾਤਮਾ ਦੇ ਨਾਲ ਤੁਸੀਂ ਸਭ ਨੇ ਜੁੜਨਾ ਹੈ। ਗੱਲ ਸੱਚਾਈ ਦੀ ਕਰਨੀ ਹੈ, ਅਸੀਂ ਅਸੀਂ ਕੋਈ ਗਲਤ ਗੱਲ ਥੋੜੀ ਨਾ ਕਰਨੀ ਹੈ। ਜੋ ਸੱਚਾਈ ਹੈ ਅਸੀਂ ਤਾਂ ਉਹਨੂੰ ਪ੍ਰਗਟ ਕਰਨਾ ਹੈ। ਭੈਣ ਜੀ, ਭੈਣ ਜੀ, ਕੀ ਨਾਂ ਜੀ ਆਪਣਾ?
ਹਾਂਜੀ, ਮੇਰਾ ਨਾਮ ਬੰਸੋ।
ਭੈਣ ਜੀ, ਇਸੇ ਪਿੰਡ ਦੇ ਹੋ?
ਹਾਂਜੀ।
ਭੈਣ ਜੀ, ਇਹ ਪਾਸਟਰ ਯਕੂਬ ਜੀ ਇੱਥੇ ਸੇਵਾ ਕਰਦੇ ਨੇ?
ਹਾਂਜੀ, ਇਹ ਇਹ ਸੇਵਾ ਕਰਦੇ।
ਠੀਕ ਹੈ, ਇੱਥੇ ਸੇਵਾ ਕਰਦੇ।
ਹਾਂਜੀ।
ਕਿੱਦਾਂ ਦੀ ਸੇਵਾ ਨਿਭਾ ਰਹੇ ਨੇ?
ਇਹ ਸੇਵਾ ਬਹੁਤ ਵਧੀਆ ਕਰਦੇ।
ਬਹੁਤ ਵਧੀਆ ਭੈਣ ਜੀ ਨੇ ਗੱਲ ਕੀਤੀ ਹੈ ਕਿ ਬਹੁਤ ਵਧੀਆ ਸੇਵਾ ਕਰਦੇ ਨੇ।
ਸਾਨੂੰ ਬੜੀ ਪਸੰਦ ਹੈ, ਬੜੀ ਪਸੰਦ ਆ।
ਅੱਛਾ, ਬਹੁਤ ਪਸੰਦ ਵਾ ਪਾਸਟਰ ਯਕੂਬ ਜੀ ਦਾ ਵਚਨ, ਇਹਨਾਂ ਨੂੰ ਬੜਾ ਪਸੰਦ ਹੈ, ਬੜੀ ਅੱਛੀ ਸੇਵਾ ਨਿਭਾ ਰਹੇ ਨੇ। ਕਈ ਲੋਕ ਇੱਥੇ ਠੀਕ ਹੋਏ ਜੀ।
ਹਾਂਜੀ, ਹੋਏ।
ਤੁਸੀਂ ਚਾਹੁੰਦੇ ਹੋ ਕਿ ਅੱਗੇ ਵੀ ਸੇਵਾ ਕਰਨੇ?
ਹਾਂਜੀ, ਅਸੀਂ ਕਹਿੰਦੇ ਸੇਵਾ ਕਰਨ।
ਬਹੁਤ ਵਧੀਆ ਭੈਣ ਜੀ, ਆ ਜਾਓ ਤੁਸੀਂ। ਕੀ ਨਾਂ ਜੀ ਭੈਣ ਜੀ ਆਪਣਾ? ਭੈਣ ਜੀ ਸੰਤੋਸ਼ ਜੀ ਨੇ। ਭੈਣ ਜੀ, ਇਸੇ ਪਿੰਡ ਦੇ ਹੋ ਤੁਸੀਂ? ਮੈਂ ਭੈਣ ਜੀ ਤੁਹਾਨੂੰ ਸਿਰਫ ਇੱਕੋ ਗੱਲ ਪੁੱਛਣੀ ਹੈ ਕਿ ਇਹਨਾਂ ਨੂੰ ਜਾਣਦੇ ਹੋ ਤੁਸੀਂ? ਠੀਕ ਹੈ ਜੀ। ਇਹ ਕੀ ਕਰਦੇ ਨੇ ਇੱਥੇ?
ਇੱਥੇ ਚਰਚ ਦੀ ਸੇਵਾ ਕਰਦੇ।
ਇਸ ਜਗ੍ਹਾ ਦੇ ਉੱਪਰ ਇਹ ਚਰਚ ਦੀ ਸੇਵਾ ਕਰਦੇ ਨੇ। ਕਿੱਦਾਂ ਦੀ ਤੁਹਾਨੂੰ ਇਹਨਾਂ ਦੀ ਸੇਵਾ ਲੱਗੀ ਹੈ? ਕੋਈ ਇਹਨਾਂ 'ਚ ਕਮੀ ਹੈਗੀ ਹੈ?
ਨਹੀਂ, ਬਹੁਤ ਵਧੀਆ।
ਬਹੁਤ ਵਧੀਆ।
ਬਹੁਤ ਹੀ ਵਧੀਆ ਸੇਵਾ ਜਿਹੜੀ ਆ ਉਹ ਨਿਭਾਈ ਜਾ ਰਹੀ ਹੈ ਪਾਸਟਰ ਯਕੂਬ ਵੱਲੋਂ, ਜਿੱਦਾਂ ਕਿ ਪਿੰਡ ਦੇ ਹੋਰ ਵੀ ਬੰਦਿਆਂ ਨੇ ਸਾਨੂੰ ਦੱਸਿਆ ਹੈ, ਇਹ ਭੈਣ ਜੀ ਨੇ ਦੱਸਿਆ ਵਾ, ਇਹਨਾਂ ਨੇ ਦੱਸਿਆ। ਆਜੋ ਭੈਣ ਜੀ, ਤੁਸੀਂ ਵੀ ਆਜੋ, ਆਜੋ ਭੈਣ ਜੀ, ਆਜੋ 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 ਆਜੋ। ਜਿਸ ਕੋਈ ਪ੍ਰਮਾਤਮਾ ਦਾ ਕੰਮ ਹੈ, ਕੋਈ ਗਲਤ ਕੰਮ ਨਹੀਂ ਹੈਗਾ। ਜਿਹੜੀ ਵੀ ਗੱਲ ਹੈ ਉਹ ਸਹੀ ਕਰਨੀ ਅਸੀਂ ਤੁਸੀਂ ਚਾਰ ਪੰਜ ਬੰਦਿਆਂ ਕੋਲ ਪੁੱਛਣਾ ਹੀ ਹੈ। ਆਜੋ ਭੈਣ ਜੀ, ਆਜੋ।
ਰਮੇਸ਼ ਕਿੱਥੇ ਆ? ਰਮੇਸ਼।
ਭਾਜੀ ਆਓ, ਤੁਸੀਂ ਵੀ ਆਓ।
ਰਮੇਸ਼ ਆ, ਤੇਰੀ ਦਿਹਾੜੀ ਚੱਲੀ ਆ। ਆਹ ਬੰਦੇ ਇਹ ਮਜ਼ਦੂਰ ਜੀ, ਇਹਨਾਂ ਨੇ ਪੁੱਛੋ ਜੀ ਇੱਥੇ ਕਿੱਦਾਂ ਸੇਵਾ ਚੱਲ ਰਹੀ ਸਾਡੀ।
ਆਜੋ ਜਨਾਬ, ਆਜੋ ਆਜੋ। ਅੱਛਾ ਜੀ। ਹਾਂਜੀ ਜੀ, ਆਪਣੇ ਅਹ, ਤੁਸੀਂ ਇੱਥੇ ਲੇਬਰ ਦਾ ਕੰਮ ਕਰਦੇ ਹੋ?
हाँ जी।
ਸੇਵਾ ਕਦੋਂ ਦੀ ਕਰ ਰਹੇ ਇੱਥੇ ਤੁਸੀਂ?
तो लगभग बारह तेरह दिन हो गए।
ਬਾਰਾਂ ਤੇਰਾਂ ਦਿਨ ਹੋ ਗਏ ਨੇ। ਇਹ ਇਹਨਾਂ ਨੂੰ ਜਾਣਦੇ ਹੋ ਤੁਸੀਂ? ਇੱਧਰ ਆਓ ਜੀ।
हाँ जी।
ਇਹ ਸੇਵਾ ਨਿਭਾ ਰਹੇ ਨੇ?
हाँ जी।
ਅੱਛੀ ਸੇਵਾ ਨਿਭਾ ਰਹੇ?
हाँ जी।
ਚਲੋ ਬਹੁਤ। ਇਹ ਮਜ਼ਦੂਰ ਨੇ, ਲੇਬਰ ਨੇ, ਔਰ ਲੇਬਰ ਵੀ ਇੱਥੇ ਜਿਹੜੀ ਆ ਉਹ ਲਗਾਈ ਦੀ ਆ, ਔਰ ਇਹੀ ਕਹਿ ਰਹੇ ਨੇ ਕਿ ਬਾਰਾਂ ਤੇਰਾਂ ਦਿਨ ਹੋ ਗਏ ਸਾਨੂੰ ਕੰਮ ਸ਼ੁਰੂ ਕੀਤਿਆਂ ਨੂੰ, ਲਗਾਤਾਰ ਕੰਮ ਸ਼ੁਰੂ ਆ। ਅੱਜ ਕੀ ਗੱਲ ਹੋਈ ਹੈ? ਅੱਜ ਕੰਮ ਬੰਦ ਕੀ ਕਰਾ ਦਿੱਤਾ?
ये लोग क्लासा आई, मिस्त्री भी नहीं आया।
ਅੱਛਾ ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ। ਅੱਛਾ ਕੰਮ ਕਰ ਰਹੇ ਹੋ, ਪ੍ਰਮਾਤਮਾ ਦੀ ਸੇਵਾ ਕਰ ਰਹੇ ਹੋ, ਇਹ ਵੀ ਸੇਵਾ ਨਿਭਾ ਰਹੇ ਨੇ ਚੰਗੀ, ਬਹੁਤ ਵਧੀਆ ਗੱਲ ਹੈ।
हाँ जी।
ਠੀਕ ਹੈ ਜੀ। ਹੋਰ ਕੋਈ ਬੰਦਾ ਜੀ? ਆਜੋ ਭਾਜੀ, ਆਜੋ
ਜੀ ਇੱਥੇ ਜੀ।
ਆਜੋ। ਇਹ ਸਾਰੇ ਪਿੰਡ ਦੇ ਵਸਨੀਕ ਨੇ। ਮੈਂ ਇੱਕੋ ਗੱਲ ਪੁੱਛਣਾ ਚਾਹੁੰਦਾ ਵਾਂ ਕਿ ਸਾਰਿਆਂ ਨੂੰ ਕਿ ਕੋਈ ਇਹ ਸੇਵਾ ਦੇ ਵਿੱਚ ਕਮੀ ਤਾਂ ਨਹੀਂ ਕਿਸੇ ਗੱਲੋਂ ਇਹਨਾਂ ਨੂੰ?
ਨਹੀਂ ਜੀ।
ਨਹੀਂ ਜੀ, ਨਹੀਂ ਨਹੀਂ ਤੇ ਹੈ ਨਹੀਂ ਕੋਈ ਕਿਸੇ ਗੱਲ ਦੀ ਕਮੀ ਤਾਂ ਨਹੀਂ ਸੇਵਾ ਦੀ। Insaaf ki awaaz live news ਤੋਂ ਵਿਕਾਸ ਕੁਮਾਰ ਮਲਹੋਤਰਾ। ਅੱਜ ਪਾਸਟਰ ਯਕੂਬ ਜੀ ਹੋਰਾਂ ਦੇ ਚਰਚ ਵਿੱਚ ਜਿੱਥੇ ਅਸੀਂ ਆਏ ਹਾਂ, ਅਸੀਂ ਸੱਚਾਈ ਨੂੰ ਪ੍ਰਗਟ ਕਰਨਾ ਹੈ ਜੋ ਕਿ ਸਾਡਾ ਕੰਮ ਹੈ। ਔਰ ਜਿਸ ਤਰ੍ਹਾਂ ਕਿ ਪਿੰਡ ਦੇ ਵਸਨੀਕਾਂ ਨੇ ਦੱਸਿਆ ਹੈ ਕਿ ਇਹ ਬਹੁਤ ਵਧੀਆ ਸੇਵਾ ਨਿਭਾ ਰਹੇ ਨੇ, ਕੋਈ ਕਮੀ ਨਹੀਂ ਹੈ। ਦੋ ਹਜ਼ਾਰ ਤੇਰਾਂ ਤੋਂ ਇਸੇ ਜਗ੍ਹਾ ਦੇ ਉੱਪਰ ਇਹ ਸੇਵਾ ਨਿਭਾ ਰਹੇ ਨੇ। ਇਹ ਕੰਮ ਜਿਹੜਾ ਵਾ ਇਹ ਤੁਸੀਂ ਸ਼ੁਰੂ ਕਰਵਾਇਆ ਸੀ ਜੀ?
ਜੀ ਸਰ।
ਇਹ ਗੇਟ ਦੇ ਦਾਨੀ ਜਿਹੜੇ ਨੇ ਉਹ ਵੀ ਉਹਨਾਂ ਨੇ ਵੀ ਦੱਸਿਆ ਕਿ ਅਸੀਂ ਗੇਟ ਦਾਨ ਕੀਤਾ ਵਾ। ਬਾਕੀ ਲੋਕਾਂ ਨੇ ਵੀ ਜੋ ਵੀ ਸੇਵਾਦਾਰ ਇੱਥੇ ਹੈਗੇ ਨੇ ਉਹ ਸਭ ਨੇ ਸੇਵਾ ਕਰ ਰਹੇ, ਲੇਕਿਨ ਅੱਜ ਇਹ ਕੰਮ ਕਿਸੇ ਵਜ੍ਹਾ ਦੇ ਨਾਲ ਬੰਦ ਹੋਇਆ ਔਰ ਅਸੀਂ ਵਜ੍ਹਾ ਨੂੰ ਉਹ ਬਾਹਰ ਕੱਢਣਾ ਚਾਹੁੰਦੇ ਹਾਂ ਕਿ ਕਿਸ ਵਜ੍ਹਾ ਦੇ ਨਾਲ ਇਹ ਕੰਮ ਬੰਦ ਹੋਇਆ। ਔਰ ਜਦੋਂ ਤੁਸੀਂ ਪਾਸਟਰ ਜੀ ਕੰਮ ਸ਼ੁਰੂ ਕੀਤਾ ਸੀ ਉਦੋਂ ਸ- ਬੰਦੇ ਸਾਰੇ ਸਹਿਮਤ ਸਨ?
ਜੀ। ਜੀ ਸਰ, ਬਿਲਕੁਲ ਸਾਰੇ ਸਹਿਮਤ ਸੀਗੇ ਇੱਥੇ।
ਅੱਛਾ ਜੀ।
ਜੀ।
ਤੇ ਉਹਦੇ ਬਾਅਦ ਫਿਰ ਕੀ ਗੱਲ ਹੋਈ ਹੈ ਜਿਹੜੀ ਕਿ ਅੱਜ ਕੰਮ ਕਿਉਂ ਬੰਦ ਕਰ ਦਿੱਤਾ ਹੈ?
ਸਰ, ਇਹਦਾ ਕੋਈ ਰੀਜ਼ਨ ਪਤਾ ਨਹੀਂ ਲੱਗਾ। ਸਵੇਰੇ ਇੱਥੋਂ ਦਾ ਮਨੁੱਖ ਹੈ ਜਤਿੰਦਰਵੀਰ ਸਿੰਘ, ਜਿਹਨੇ ਮੈਨੂੰ ਸੱਤ ਵਜੇ ਦੇ ਕਰੀਬ ਆਸ-ਪਾਸ ਫੋਨ ਕਰਕੇ ਇਹ ਗੱਲ ਕਹਿ ਤੀ ਕਿ ਤੂੰ ਇੱਥੇ ਕੰਮ ਨਹੀਂ ਕਰਨਾ।
ਅੱਛਾ ਜੀ। ਅੱਛਾ ਜੀ।
ਮੇਰੇ ਮਜ਼ਦੂਰਾਂ ਨੂੰ ਵੀ ਘਰ ਆ ਕੇ ਕਹਿੰਦੇ ਬੰਦਿਆਂ ਨੇ ਕਹਿ ਦਿੱਤਾ ਕਿ ਇੱਥੇ ਅੱਜ ਕੰਮ ਨਹੀਂ ਤੁਸੀਂ ਕਰਨ ਲੱਗਾ ਤੁਸੀਂ। ਉਹਦਾ ਕਾਰਨ ਪਤਾ ਨਹੀਂ ਕੀ ਆ, ਉਹ ਇਹ ਦੱਸ ਸਕਦੇ ਸਾਨੂੰ।
ਹਾਂ, ਮਤਲਬ ਕਿ ਕਿਸੇ ਹਜੇ ਤਾਂ ਤੁਹਾਨੂੰ ਦੱਸਿਆ ਨਹੀਂ ਕੁਝ ਵੀ ਹਲੇ ਹੈ?
ਅਜੇ ਕਾਰਨ ਕੁਝ ਨਹੀਂ ਦੱਸਿਆ ਜੀ।
ਅੱਛਾ ਅੱਛਾ ਅੱਛਾ। ਮਤਲਬ ਕਿ ਕਿ, ਅਹ, ਇਹ ਜਗ੍ਹਾ ਜਿਹੜੀ ਹੈ ਤੁਹਾਨੂੰ ਪਿੰਡ ਦੇ ਨਾਲ ਦਿੱਤੀ ਸੀ ਨਾ?
ਜੀ, ਪੂਰੇ ਪਿੰਡ ਦੀ ਸਹਿਮਤੀ ਨਾਲ ਇਹ ਜਗ੍ਹਾ ਬਣੀ ਔਰ ਜਿਹੜਾ ਜਤਿੰਦਰਵੀਰ ਸਿੰਘ ਆ ਉਹਦੇ ਵੀ ਦੇਖ ਰੇਖ ਵਿੱਚ ਸਾਰਾ ਕੁਝ ਹੋਇਆ।
ਹੂੰ। ਅੱਛਾ ਜੀ।
ਤੇਰਾਂ ਸਾਲ ਤੋਂ ਲਗਾਤਾਰ ਇੱਥੇ ਕੰਟੀਨਿਊ ਜੋ ਪ੍ਰਭੂ ਦਾ ਕੰਮ ਹੋ ਰਿਹਾ ਸੀਗਾ।
ਹਾਂਜੀ।
ਔਰ ਇਹਨਾਂ ਨੇ ਕਾਫੀ ਦਿਨਾਂ ਤੋਂ ਸ਼ਰਾਰਤਾਂ ਕਰ ਰਹੇ ਸੀ। ਗੁਰਦੁਆਰਾ ਸਾਹਿਬ ਦੀ ਅ, ਜੋ ਬੱਜੀ ਨਜ਼ਦੀਕ ਪਈ ਹੋਈ ਆ, ਲਾਗੇ ਮੇਰੀ ਇੱਕ ਸੈਂਕੜਾ ਰੇਤਾ ਸੀ ਜਿਹੜੀ ਇਹਨਾਂ ਨੇ ਕਿ ਇਹ ਲੜਾਈ ਦਾ ਮੁੱਦਾ ਬਣਾ ਲੈਣ, ਇਹਨਾਂ ਨੇ ਸਾਰੀ ਜੇਸੀਬੀ ਨਾਲ ਮਿੱਟੀ ਵਿੱਚ ਹੀ ਮਿਲਾਈ ਸੀ ਇਹਨਾਂ ਨੇ।
ਅੱਛਾ ਅੱਛਾ ਅੱਛਾ। ਅੱਛਾ ਅੱਛਾ, ਮਤਲਬ ਕਿ ਸ਼ਰਾਰਤੀ ਅੰਸ਼ ਨੇ ਕੁਝ ਜਿਹੜੇ ਪਿੰਡ ਦੇ ਨੇ, ਲਾਗੇ ਗੁਰਦੁਆਰਾ ਸਾਹਿਬ ਨੇ, ਔਰ ਇਹਨਾਂ ਦੀ ਬਜਰੀ ਹੈ ਔਰ ਇਹਨਾਂ ਦੀ ਚਰਚ ਦੀ ਰੇਤ ਹੈ, ਇਹ ਵਿੱਚ ਜਾਣਬੁੱਝ ਕੇ ਕੋਈ ਸ਼ਰਾਰਤੀ ਅੰਸ਼ ਜਿਹੜੇ ਨੇ ਇੱਕ ਦੂਜੇ ਨਾਲ ਮਿਕਸ ਕਰ ਦਿੰਦੇ ਨੇ ਤਾਂ ਕਿ ਝਗੜਾ ਜਿਹੜਾ ਵਾ ਉਹ ਧਾਰਮਿਕ ਮੁੱਦੇ ਦਾ ਵਧੇ, ਲੜਾਈ ਝਗੜੇ ਹੋਣ, ਦੰਗੇ ਹੋਣ, ਦੰਗਾ ਫਸਾਦ ਹੋਵੇ, ਇੱਥੇ ਕੋਈ ਸੱਟਾਂ ਲੱਗਣ ਚਾਰ ਕਿਸੇ ਦੇ।
ਜੀ ਬਿਲਕੁਲ
ਇਹ ਕੁਝ ਸ਼ਰਾਰਤੀ ਜਿਹੜੇ ਅੰਸ਼ ਨੇ, ਇਹ ਉਹਨਾਂ ਦੀ ਕਾਰਵਾਈ ਹੈ। ਅਸੀਂ ਪ੍ਰਸ਼ਾਸਨ ਦੇ ਅੱਗੇ ਮੰਗ ਕਰਾਂਗੇ ਕਿ ਜਿਹੜੇ ਜਿਹੜੇ ਸ਼ਰਾਰਤੀ ਅੰਸ਼ ਇਸ ਕਾਰਵਾਈ, ਇਸ ਕੰਮ ਨੂੰ, ਸ਼ੁਭ ਕੰਮ ਦੇ ਵਿੱਚ ਅੜਚਨ ਪਾ ਰਹੇ ਨੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਇਨਸਾਫ ਮਿਲ ਸਕੇ। ਪਰਮੇਸ਼ਵਰ ਦਾ, ਪ੍ਰਮਾਤਮਾ ਦਾ ਘਰ ਹੈ, ਲਾਗੇ ਪ੍ਰਮਾਤਮਾ ਦਾ ਘਰ ਹੈ। ਪ੍ਰਮਾਤਮਾ ਦੇ ਘਰ ਦੇ ਵਿੱਚ ਤੇ ਅੜਚਨ ਪਾਉਣ ਦਾ ਮਤਲਬ ਹੀ ਨਹੀਂ ਬਣਦਾ ਕਿਸੇ ਦਾ ਕੋਈ। ਜੇ ਕੋਈ ਮੁੱਦਾ ਹੈਗਾ ਤੇ ਤੁਸੀਂ ਉਹਨੂੰ ਬੈਠ ਕੇ ਸੋਲਵ ਕਰੋ। ਅਗਰ ਇਹਨਾਂ ਨੇ ਜਿਸ ਤਰ੍ਹਾਂ ਸਾਨੂੰ ਦਿਖਾਇਆ ਕਿ ਕਾਗਜ਼ ਦਿਖਾਇਆ, ਉਹਦੇ ਤੇ ਸਾਈਨ ਹੋਏ ਆ ਬੰਦਿਆਂ ਦੇ, ਇਹਨਾਂ ਨੇ ਸਾਨੂੰ ਦਿਖਾਇਆ, ਉਹਦੇ ਉੱਪਰ ਮੋਹਰਾਂ ਅ, ਆਪਣੇ ਅੰਗੂਠੇ ਵੀ ਲੱਗੇ ਪਿੰਡ ਦੇ ਬੰਦਿਆਂ ਦੇ। ਇਹੀ ਜਗ੍ਹਾ ਜੀ?
ਜੀ ਜੀ।
ਹਾਂਜੀ ਹਾਂਜੀ। ਉਹ ਸਾਰੇ ਇਹਨਾਂ ਦੀ ਸਹਿਮਤੀ ਦੇ ਨਾਲ ਸਾਰਿਆਂ ਦੇ ਹੋਏ, ਕਿਸੇ ਨੇ ਕੋਈ ਜ਼ਬਰਦਸਤੀ ਨਹੀਂ ਕੀਤੀ। ਜਦੋਂ ਕੰਮ ਕਰਨ ਦਾ ਸ਼ੁਰੂ ਕਰਵਾਇਆ ਪਾਸਟਰ ਜੀ?
ਇਹ ਜੀ ਅਸੀਂ ਛੇ ਤਰੀਕ ਸ਼ੁਰੂ ਕੀਤਾ ਸੀਗਾ।
ਅੱਛਾ ਜੀ।
ਤੇ ਉਸ ਤੋਂ ਪਹਿਲਾਂ ਜੋ ਤੇਰਾਂ ਸੰਨ ਦੇ ਵਿੱਚ ਸਾਨੂੰ ਜਗ੍ਹਾ ਮਿਲੀ ਸੀ, ਉਦੋਂ ਅਸੀਂ ਇੱਥੇ ਛੋਟੀ ਇੱਕ ਸ਼ੈੱਡ ਤਿਆਰ ਕੀਤੀ ਸੀ ਲੋਹੇ ਦੀਆਂ ਟੀਨਾਂ ਪਾ ਕੇ, ਜਿਹਦੇ ਵਿੱਚ ਅਸੀਂ ਕੰਮ ਕਰ ਰਹੇ ਸੀ ਖੁਦਾ ਦਾ।
ਹੂੰ। ਵੈਰੀ ਗੁੱਡ। ਹੂੰ।
ਵਰਖਾ ਦੇ ਵਿੱਚ ਵੀ ਉਹਨਾਂ ਛੋਟੀ ਜਿਹੜੀ ਚਾਰ ਦੀਵਾਰੀ ਸੀ, ਕੱਚੀ ਸੀਗੀ।
ਹੂੰ।
ਔਰ ਇਸ ਵਾਰੀ ਆਪਾਂ ਸਾਰਿਆਂ ਦੀ ਸਹਿਮਤੀ ਨਾਲ ਕਿ ਤਾਂ ਕਿ ਕਿਸੇ ਨੂੰ ਕੋਈ ਰੋਕ ਨਾ ਹੋਵੇ, ਤਾਂ ਸਹਿਮਤੀ ਭਰ ਕੇ, ਜਿਹਦੇ ਪਲੱਸ ਸਾਡੇ ਕੋਲ ਸਾਰੇ ਪ੍ਰੂਫ ਹੈਗੇ ਨੇ, ਜਦੋਂ ਸਹਿਮਤੀ ਇੱਥੇ ਪ੍ਰਗਟਾਈ ਗਈ ਹੈ ਤੇ ਹੁਣ ਚਰਚ ਬਣ ਰਿਹਾ ਸੀਗਾ ਤੇ ਇਹਨਾਂ ਸ਼ਰਾਰਤੀ ਅਨਸਰਾਂ ਨੇ ਚਰਚ ਨੂੰ ਰੋਕਿਆ ਆ ਔਰ ਇਹਦਾ ਕਹਿਣਾ ਕਿ ਇਸ ਚਰਚ ਵਿੱਚ ਇਹਨੂੰ ਵੜਨ ਨਹੀਂ ਦੇਣਾ ਸੀ।
ਹੂੰ। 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 ਅਸੀਂ ਪ੍ਰਸ਼ਾਸਨ ਦੇ ਅੱਗੇ ਮੰਗ ਕਰਾਂਗੇ ਕਿ ਜਿਸ ਤਰ੍ਹਾਂ ਕਿ ਇਹਨਾਂ ਦੀ ਜ਼ੁਬਾਨੀ ਅਸੀਂ ਸੁਣਾਇਆ ਵਾ ਸਭ ਨੂੰ ਕਿ ਦੋ ਹਜ਼ਾਰ ਤੇਰਾਂ ਤੋਂ ਇੱਥੇ ਸੇਵਾ ਨਿਭਾ ਰਹੇ ਨੇ ਔਰ ਪੰਦਰਾਂ ਵੀਹ ਦਿਨ ਪਹਿਲਾਂ ਤੋਂ ਇਹ ਕੰਮ ਚਾਲੂ ਹੈ, ਲੇਕਿਨ ਅੱਜ ਕਿਸ ਗੱਲੋਂ ਕੰਮ ਬੰਦ ਕਰਵਾਇਆ ਗਿਆ, ਇਹਦੀ ਵਜ੍ਹਾ ਅਸੀਂ ਤੁਹਾਨੂੰ ਦੁਬਾਰਾ ਦੱਸਾਂਗੇ। ਔਰ ਬਾਕੀ ਜਿਨ੍ਹਾਂ ਦੇ ਇਹਨਾਂ ਨੇ ਐਪਲੀਕੇਸ਼ਨ 'ਚ ਨਾਮ ਲਿਖਾਏ ਆ, ਅਸੀਂ ਉਹਨਾਂ ਨਾਲ ਵੀ ਜਾ ਕੇ ਗੱਲਬਾਤ ਕਰਾਂਗੇ। ਨਮਸਕਾਰ, Insaaf ki awaaz ਤੋਂ ਵਿਕਾਸ ਕੁਮਾਰ ਮਲਹੋਤਰਾ, ਕੈਮਰਾਮੈਨ ਕਾਲੂ ਜੀ ਦੇ ਨਾਲ।